ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਆਪਾਂ ਖੜੇ ਆ ਮੋਗੇ ਸ਼ਹਿਰ ਦੇ ਵਿੱਚ, ਜਿਹੜਾ ਰੋਡ ਬੁੱਘੀਪੁਰਾ ਬਾਈਪਾਸ ਤੋਂ ਲੁਹਾਰੇ ਚੌਂਕ ਵੱਲ ਨੂੰ ਜਾਂਦਾ ਤੇ ਇਸ ਮੇਨ ਰੋਡ ਦੇ ਉੱਪਰ ਦਸਾਂਝ ਪਿੰਡ ਪੈਂਦਾ, ਜਿੱਥੇ ਬਾਈ ਹੁਣੀ ਮੋਟਰਸਾਈਕਲ ਪਿੱਛੇ ਪੈਣ ਵਾਲੀਆਂ ਰੇਹੜੀਆਂ ਬਣਾਉਂਦੇ ਆ। ਤੇ ਮੈਨੂੰ ਲੱਗਦਾ ਵੀ ਮੋਗੇ ਸ਼ਹਿਰ ਦੇ ਵਿੱਚ ਇੱਕੋ ਇੱਕ ਦੁਕਾਨ ਆ ਜਿੱਥੇ ਮੋਟਰਸਾਈਕਲ ਵਾਲੀਆਂ ਰੇਹੜੀਆਂ ਬਣਦੀਆਂ, ਤੇ ਉਹ ਦਸਾਂਝ ਪਿੰਡ ਦੇ ਵਿੱਚ ਆ। ਤੇ ਸਾਹਮਣੇ ਜਿਹੜੀ ਤੁਹਾਨੂੰ ਇੱਕ ਰੇਹੜੀ ਤਿਆਰ ਖੜੀ ਨਜ਼ਰ ਆਉਂਦੀ ਹੈ, ਇਹ ਆਪਾਂ ਸਪੈਸ਼ਲ ਆਪਣੇ ਫਾਰਮ ਦੇ ਲਈ ਬਣਾਈ ਆ, ਪੱਠੇ ਵਗੈਰਾ ਲਿਆਉਣ ਨੂੰ, ਜਾਂ ਫਿਰ ਜਿਵੇਂ ਸ਼ਹਿਰ ਤੋਂ ਫੀਡ ਵਗੈਰਾ ਲਿਆਉਣੀ ਪੈਂਦੀ ਹੈ, ਖੇਤ ਰੇਹ ਲਿਜਾਣੀ ਪੈਂਦੀ ਆ, ਉਸ ਕੰਮ ਦੇ ਲਈ ਬਣਾਈ ਆ ਰੇਹੜੀ ਆਪਾਂ। ਤੇ ਇਹਦੇ ਵਿੱਚ ਜਿਹੜਾ ਸਾਈਜ਼ ਬਣਿਆ ਤੁਹਾਨੂੰ ਦੇਖਣ 'ਚ ਵੀ ਵੱਡਾ ਨਜ਼ਰ ਆਉਂਦਾ ਹੋਊਗਾ। ਇਹ ਆਪਾਂ ਸਾਈ ਦੇ ਕੇ ਸਪੈਸ਼ਲ ਸਾਈਜ਼ ਬਣਾਇਆ ਸੀਗਾ, ਜਿਹਦੇ ਵਿੱਚ ਪਹਿਲੀ ਖਾਸ ਗੱਲ ਤਾਂ ਇਹ ਆ, ਜਿਵੇਂ ਕਿ ਤੁਹਾਨੂੰ ਪਤਾ ਵੀ ਆਮ ਹੀ ਮਰੂਤੀ ਵਾਲਾ ਹਿੱਸਾ ਲਾਉਂਦੇ ਆ, ਤੇ ਇਹਦਾ ਸਾਈਜ਼ ਵੱਡਾ ਹੋਣ ਦੇ ਕਾਰਨ ਜੈਨ ਵਾਲਾ ਹਿੱਸਾ ਲੱਗਾ ਇਹਨੂੰ। ਇਹਦੀ ਜਿਹੜੀ ਲੰਬਾਈ ਆ 6 ਫੁੱਟ ਰੱਖੀ ਆਪਾਂ, ਤੇ ਚੌੜਾਈ ਇਹਦੀ ਤਕਰੀਬਨ 3.5 ਫੁੱਟ ਅੰਦਰੋਂ ਅੰਦਰ ਹੀ ਕੰਪਲੀਟ ਆ, ਤੇ ਬੈੱਡ ਤੋਂ ਬੈੱਡ ਚੌੜਾਈ ਆ ਜਿਹੜੀ 4 ਫੁੱਟ ਤੋਂ ਵੱਧ ਬਣ ਜਾਂਦੀ ਆ। ਤੇ ਜੇ ਕਿਸੇ ਵੀ ਵੀਰ ਭਰਾ ਨੂੰ ਕੋਈ ਵੀ ਸਾਈਜ਼ ਦੀ ਰੇਹੜੀ ਚਾਹੀਦੀ ਹੋਵੇ ਤਾਂ ਬਾਈ ਹੁਣਾਂ ਦੇ ਸੰਪਰਕ ਨੰਬਰ ਡਿਸਪਲੇ ਦੇ ਉੱਪਰ ਚੱਲ ਰਹੇ ਆ, ਤੇ ਬਾਕੀ ਦੀ ਜਾਣਕਾਰੀ ਆਜੋ ਆਪਾਂ ਬਾਈ ਕੋਲੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਆਵਾਜ਼ ਉੱਪਰ ਰੱਖਿਓ। ਇੱਕ ਤਾਂ ਵੀਰੇ ਰੇਹੜੀ ਦੇ ਬਾਰੇ ਜਾਂ ਪਹਿਲਾਂ ਤਾਂ ਪਿੰਡ ਦੇ ਬਾਰੇ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਇਹ ਪਿੰਡ ਦਸਾਂਝ ਹੈ ਜੀ।
ਠੀਕ ਆ ਜੀ।
ਤੇ ਆਪਣਾ ਜਿਹੜਾ ਹੈਗਾ ਆਪਦਾ ਪਿੰਡ ਉਹ ਵਰੇ ਆ।
ਠੀਕ ਆ ਜੀ।
ਤੇ
ਦੁਕਾਨ ਆਪਣੀ ਦਸਾਂਝ ਪਿੰਡ ਦੇ ਵਿੱਚ ਆ।
ਹਾਂਜੀ।
ਠੀਕ ਆ ਜੀ।
Main road.
ਠੀਕ ਆ ਜੀ। ਤੇ ਆਪਣਾ ਮੋਟਰਸਾਈਕਲ ਪਿੱਛੇ ਪੈਣ ਵਾਲੀਆਂ ਰੇਹੜੀਆਂ ਬਣਾਉਂਦੇ ਆ, ਹਨਾ?
ਹਾਂਜੀ ਹਾਂ।
ਤੇ ਜੇ ਆਪਾਂ ਗੱਲ ਕਰ ਲਈਏ ਹਨਾ, ਮੇਨ ਚੀਜ਼ ਇਹਦੇ ਵਿੱਚ ਹਿੱਸਾ ਆ ਜਾਂਦੀ ਹੈ ਜਿਹਦੇ ਸਿਰ ਦੇ ਉੱਪਰ ਸਾਰੀ ਚੀਜ਼ ਟਿਕਣੀ ਹੁੰਦੀ ਹੈ ਨਾ, ਉਹ ਆਪਾਂ ਕਿਹੜੀ ਚੀਜ਼ ਦਾ ਵਰਤਦੇ ਇਹਦੇ ਵਿੱਚ?
ਇਹ ਜ਼ਿਆਦਾਤਰ ਮਰੂਤੀ ਦਾ ਹਿੱਸਾ ਹੀ ਵਰਤੇ ਜਾਂਦੇ।
ਠੀਕ ਆ।
ਹਾਂਜੀ।
ਜਿਹੜਾ ਆਪਾਂ ਮਰੂਤੀ ਦਾ ਹਿੱਸਾ ਵਰਤਦੇ ਹਨਾ, ਉਹਦਾ ਫਿਰ ਰੇਹੜੀ ਦਾ ਸਾਈਜ਼ ਕੀ ਹੁੰਦਾ ਵਾ?
ਮਰੂਤੀ ਦੇ ਹਿੱਸੇ ਦੇ ਵਿੱਚ 3 ਬਾਈ 5 ਦਾ ਸਾਈਜ਼ ਹੁੰਦਾ ਵਾ।
ਠੀਕ ਆ ਜੀ।
ਤੇ ਜੇ ਆਪਾਂ ਇਹਨੂੰ 3.5 ਬਾਈ 6 ਦਾ ਸਾਈਜ਼ ਰੱਖਣਾ, ਚੌੜਾਈ ਵਧਾਉਣੀ ਆ, ਫਿਰ ਜਿੰਨ ਦਾ ਹਿੱਸਾ ਵਰਤਣਾ ਪੈਂਦਾ।
ਠੀਕ ਆ ਜੀ। ਹਾਂਜੀ, ਠੀਕ ਆ। ਜੇ ਮਤਲਬ ਕਿ ਵੀ 3 ਫੁੱਟ ਤੋਂ ਆਪਾਂ ਚੌੜੀ ਬਣਾਉਂਦੇ ਆ ਤਾਂ ਉਹਦੇ ਲਈ ਜਿੰਨ ਦਾ ਹਿੱਸਾ ਲਾਉਣਾ ਪੈਂਦਾ।
ਜਿੰਨ ਗੱਡੀ ਦਾ ਹਿੱਸਾ।
ਠੀਕ ਆ। ਜਿਵੇਂ ਇੱਧਰ ਤੁਸੀਂ ਦੇਖ ਸਕਦੇ ਆ ਨਾ, ਆਪਣੀ ਇੱਧਰ ਸਪੈਸ਼ਲ ਸਾਈ ਦੇ ਕੇ ਬਣਾਈ ਹੋਈ ਆ ਰੇਹੜੀ ਆਪਣੇ ਫਾਰਮ ਦੇ ਲਈ, ਤੇ ਇਹਦਾ ਸਾਈਜ਼ ਹੈਗਾ ਜੀ 3.5 ਫੁੱਟ ਚੌੜੀ ਤੇ 6 ਫੁੱਟ ਲੰਬਾਈ ਹੈ ਇਹਦੇ ਵਿੱਚ। ਤੇ ਇਹਦੇ ਥੱਲੇ ਜਿਹੜਾ ਹਿੱਸਾ ਲੱਗਾ ਜਿੰਨ ਦਾ ਲੱਗਾ, ਤੇ ਦੋਨੇ ਪਾਸੇ ਮਰੂਤੀ ਵਾਲੇ ਟਾਇਰ ਆ। ਤੇ ਇੱਕ ਗੱਲ ਵੀਰੇ ਹਨਾ, ਪਹਿਲਾਂ ਜਿਵੇਂ ਆਪਣਾ ਮੋਗਾ ਏਰੀਆ ਹਨਾ, ਇਹਦੇ ਵਿੱਚ ਜ਼ਿਆਦੇ ਦੋ ਟਾਇਰਾਂ ਵਾਲੀਆਂ ਰੇਹੜੀਆਂ ਚੱਲਦੀਆਂ, ਤੇ ਆਪਾਂ ਜਿਹੜੀ ਬਣਾਈ ਇਹਦੇ ਵਿੱਚ ਤਿੰਨ ਟਾਇਰ ਲਾਏ, ਇਹਦਾ ਫਾਇਦਾ ਕੀ ਹੈ ਤਿੰਨ ਟਾਇਰ ਲਾਉਣ ਦਾ?
ਇਹਦਾ ਫਾਇਦਾ ਇਹ ਆ ਬਾਈ, ਇੱਕ ਤਾਂ ਮੋਟਰਸਾਈਕਲ ਨੂੰ ਦਬਾਉਂਦੀ ਨਹੀਂ ਇਹ।
ਠੀਕ ਆ।
ਸ਼ਾਕਰਾਂ ਤੇ ਲੋਡ ਨਹੀਂ ਪੈਂਦਾ।
ਠੀਕ ਆ।
ਤੇ ਇੱਕ ਇਹ ਡੋਲਾ ਨਹੀਂ ਮਾਰਦੀ।
ਡੋਲਾ ਜਮਾਂ ਨਹੀਂ। ਕਹਿ ਲਈਏ ਬਈ ਭਾਵੇਂ ਹਾਂ ਬਜ਼ੁਰਗ ਬੰਦਾ ਹੋਵੇ ਹਨਾ, ਭਾਵੇਂ ਜਵਾਕ ਹੋਵੇ, ਕੋਈ ਵੀ ਚਲਾ ਸਕਦਾ, ਇਹ ਨਹੀਂ ਬਈ ਡੋਲਾ ਮਾਰੀ ਜਾਊਗੀ।
ਕੋਈ ਵੀ ਚਲਾ ਦੋ ਟਾਇਰਾਂ ਵਾਲੀ ਉਹ ਡੋਲਾ ਡਾਲਾ ਮਾਰਦੀ ਹੈ ਕਈ।
ਦੋ ਟਾਇਰਾਂ ਵਾਲੀ ਤਾਂ ਯਾਰ ਚੈਸੀ ਵੀ ਭੰਨ ਦਿੰਦੀ ਹੈ ਨਾ, ਕਈ ਵਾਰੀ ਲੋਡ ਜ਼ਿਆਦਾ ਪਾ ਲਈਏ ਨੁਕਸਾਨ ਵੀ ਕਰਦੀ ਹੈ ਮੋਟਰਸਾਈਕਲ ਦਾ।
ਹਿੱਸੇ ਦੀ ਤਾਂ ਗੱਲ ਕਰ ਲਈ ਹੈ ਨਾ, ਇਹ ਤੋਂ ਬਾਅਦ ਆਪਣੀ ਆਹ ਚੀਜ਼ ਦੀ ਕੁਆਲਿਟੀ ਦੀ ਗੱਲ ਆਉਂਦੀ, ਇਹ ਚੀਜ਼ ਬਹੁਤ ਗਲਦੀ ਆ, ਜਿਵੇਂ ਆਪਣੇ ਚਾਦਰਾਂ ਵਗੈਰਾ ਲਾ ਦਿੰਦੇ। ਮੈਂ ਦੇਖਦਾ ਵੀ ਕੋਈ ਪਲਾਈ ਵਾਂਗੂ ਬੋਰਡ ਜਿਹਾ ਲੱਗਾ, ਇਹ ਕੀ ਚੀਜ਼ ਹੁੰਦੀ ਆ?
ਹਾਂਜੀ, ਇਹ ਬੋਰਡ ਆ ਜੀ, ਇਹ ਬੱਸਾਂ 'ਚ ਲੱਗਦਾ ਹੁੰਦਾ ਜਿਹੜਾ।
ਠੀਕ ਆ ਜੀ।
ਉਹ ਬੋਰਡ ਵੀ ਦੋ ਤਰ੍ਹਾਂ ਦਾ ਆਉਂਦਾ, ਪਲੇਨ ਵੀ ਆਉਂਦਾ ਤੇ ਉਹ ਜਿਹੜਾ ਬਰਫੀ ਡੱਬੀ ਵਾਲਾ ਵੀ ਆਉਂਦਾ।
ਡੱਬੀਆਂ ਜਿਹੀਆਂ ਵਾਲਾ ਆਉਂਦਾ ਦੋ ਤਰ੍ਹਾਂ।
ਹਾਂ, ਇਹ ਪਲੇਨ ਇਸ ਕਰਕੇ ਲਾਇਆ ਆਪਾਂ ਵੀ ਇੱਥੇ ਲਿਖਾਈ ਹੋ ਜਾਂਦੀ ਆ, ਪੇਂਟ ਹੋ ਜਾਂਦਾ।
ਠੀਕ ਆ ਜੀ, ਲਿਖਾਈ ਵਧੀਆ ਹੁੰਦੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ
ਠੀਕ ਆ, ਜਿਵੇਂ ਉਹਦੀ ਆਪਾਂ ਚਾਦਰ ਵਾਲੀ ਦੀ ਗੱਲ ਕਰਦੇ ਹਾਂ, ਮਨਿਆਦ ਬਹੁਤ ਘੱਟ ਹੁੰਦੀ ਆ।
ਹਾਂਜੀ।
ਜਿਹੜੀ ਆਪਾਂ ਐਵਰੇਜ ਗੱਲ ਕਰ ਲਈਏ ਵੀ ਕਿੰਨੀ ਕੁ ਮਨਿਆਦ ਮੰਨ ਸਕਦੇ ਆ?
ਇਹ ਜੀ 4-5 ਸਾਲ ਤਾਂ ਇਹਨੂੰ ਵੇ ਕੁਛ ਹੁੰਦਾ ਹੀ ਨਹੀਂ।
ਠੀਕ ਆ, ਵੈਸੇ ਤਾਂ 8-10 ਸਾਲ ਵਧੀਆ ਕੱਢ ਜਾਂਦੀ ਹੈ ਨਾ।
ਹਾਂਜੀ, ਹਾਂ, ਵੈਸੇ ਤਾਂ ਜ਼ਿਆਦਾ ਹੀ ਕੱਢਦੀ ਹੈ, ਮਤਲਬ ਜੇ ਆਪਾਂ ਗਿੱਲੇ ਗੁੱਲੇ ਪੱਠੇ ਵੀ ਲਿਆਉਣੇ ਤਾਂ ਵੀ 5-6 ਸਾਲ ਤਾਂ ਕੁਛ ਹੁੰਦਾ ਨਹੀਂ।
ਹਾਂ, ਠੀਕ ਆ। ਤੇ ਆਪਾਂ ਵੈਸੇ ਤਾਂ ਬਈ ਜਿਹੜੀ ਆਪਾਂ ਹਨਾ ਰੇਟ ਆ ਕੁਆਲਿਟੀ ਤੇ ਡਿਪੈਂਡ ਕਰਨਾ ਹੁੰਦਾ, ਪਰ ਫਿਰ ਵੀ ਜੇ ਆਪਾਂ ਇੱਕ ਅੰਦਾਜ਼ਾ ਜਿਹਾ ਦੇਣਾ ਹੋਵੇ, ਕਿਉਂਕਿ ਜਿਹਨੇ ਵੀਡੀਓ ਦੇਖ ਕੇ ਆਉਣਾ ਉਹਨੇ ਪਹਿਲਾਂ ਰੇਟ ਦੇਖਣਾ ਨਾ ਕਿੰਨਾ ਕੁ।
ਹਾਂਜੀ ਹਾਂਜੀ
ਜੇ ਆਪਾਂ ਇੱਕ ਅੰਦਾਜ਼ਾ ਦੇਣਾ ਹੋਵੇ, ਜਿਵੇਂ ਜ਼ਿਆਦੇ 3x5 ਦਾ ਸਾਈਜ਼ ਚੱਲਦਾ, ਜੇ ਉਹਦਾ ਆਪਾਂ ਅੰਦਾਜ਼ਾ ਦੇ ਦਈਏ ਰੇਟ ਦਾ।
ਹਾਂਜੀ ਹਾਂਜੀ ਹਾਂਜੀ। ਜਿਹੜੀ 3 ਬਾਈ 5 ਦੀ ਰੇਹੜੀ ਹੈ ਜੀ, ਜੇ ਤਾਂ ਆਪਾਂ ਤਿੰਨ ਟਾਇਰਾਂ ਵਾਲੀ ਬਣਾਉਣੇ ਆ, ਇੱਕ ਮਰੂਤੀ ਦਾ ਹਿੱਸਾ ਹੋ ਗਿਆ, ਮਗਰ ਦੋ ਟਾਇਰ, ਮੂਹਰੇ ਇੱਕ ਸਕੂਟਰ ਦਾ ਟਾਇਰ, ਉਹ 15,000 ਦੇ ਵਿੱਚ ਤਿਆਰ ਹੁੰਦੀ ਹੈ ਜੀ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ, ਬੋਰਡ ਵਾਲੀ।
ਹਾਂਜੀ, ਬੋਰਡ ਲਾ ਕੇ।
ਠੀਕ, ਤੇ ਜੇ ਚਾਦਰ ਵਾਲੀ ਬਣਾਉਣੀ ਕਿਸੇ ਨੇ?
ਚਾਦਰ ਵਾਲੀ ਵੀ ਰੇਟ ਸੇਮ ਹੀ ਪੈਂਦਾ ਤਕਰੀਬਨ, ਪਰ ਅਸੀਂ ਚਾਦਰ ਲਾਉਂਦੇ ਨਹੀਂ, ਉਹ ਗਲ ਜਾਂਦੀ ਹੈ, ਉਹਦਾ ਫਿਰ ਲਾਂਭਾ ਆਉਂਦਾ ਵਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ।
ਤੇ ਜਿਹੜੀ ਹੈਗੀ ਹੈ ਇਹ 6 ਬਾਈ 3.5, ਇਹ ਸਪੈਸ਼ਲ ਮਤਲਬ ਸਾਈਜ਼ ਬਣਾਇਆ ਹੋਇਆ ਵਾ।
ਸਪੈਸ਼ਲ ਬਣਨੀ ਆ।
ਹਾਂਜੀ, ਸਪੈਸ਼ਲ ਬਣਨੀ ਆ ਤੇ ਇਹਦਾ ਰੇਟ 18,000 ਰੁਪਈਆ।
ਠੀਕ ਆ ਜੀ।
ਜਿਹੜੀ ਹੁੱਕ ਆ ਮੋਟਰਸਾਈਕਲ ਦੀ, ਉਹ ਅਸੀਂ ਵਿੱਚ ਲਾ ਕੇ ਦਿੰਦੇ
ਅੱਛਾ, ਹੁੱਕ ਇੱਧਰ ਵਿੱਚ ਉਹ ਫ੍ਰੀ ਲਾ ਕੇ ਦੇਣੀ ਆ ਨਾ, ਇਸੇ ਰੇਟ ਦੇ ਵਿੱਚ ਹੀ ਲੱਗਣੀ ਆ।
ਹਾਂ। ਹਾਂ, ਇਸ ਬਾਕੀ ਹੁੱਕ ਆਏ ਨਹੀਂ ਹੈਗਾ ਵੀ ਆਪਾਂ ਖਬਰ ਖੁਬਰੀ ਦੀ ਲਾ ਦੇਣੀ ਆ, ਹੁੱਕ ਦਾ ਪਤਾ ਵੀ ਨਹੀਂ ਲੱਗਣਾ।
ਹਾਂ, ਹੁੱਕ ਦਾ ਕਹਿਣਾ ਵੀ ਉਧਰੋਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਦੀ ਆਉਂਦੀ ਆ।
ਹਾਂ, ਮਜ਼ਬੂਤੀ ਪੂਰੀ ਹੋਊਗੀ।
ਫਿਟਿੰਗ ਬਹੁਤ ਵਧੀਆ ਵਾ ਹੁੱਕ ਦੀ। ਤੇ ਇੱਧਰ ਮੂਹਰੇ ਸਕੂਟਰ ਦਾ ਹਿੱਸਾ ਲੱਗਾ ਹਨਾ, ਟੂਲ ਬਾਕਸ ਆ ਗਿਆ।
ਹਾਂ, ਬਾਕੀ ਆ ਵੀ ਚੈਨਲ ਲੱਗਾ ਹੋਇਆ ਵਾ ਸਨਫੇਅਰ ਦਾ, ਹੈਵੀ ਵਾਲਾ ਚੈਨਲ ਆ।
ਹਾਂ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਚਾਹੂੰਗਾ, ਇੱਥੇ ਤੁਹਾਨੂੰ ਥੱਲੇ ਨਾ ਚੈਨਲ ਲੱਗਾ ਨਜ਼ਰ ਆਉਂਦਾ ਹੋਊਗਾ। ਆਮ ਰੇਹੜੀਆਂ ਵਾਲੇ ਕੀ ਕਰਦੇ ਆ, ਇਸ ਤਰ੍ਹਾਂ ਦੀ ਗਲੈਰ ਲੱਗੀ ਹੁੰਦੀ ਹੈ ਨਾ ਬਾਈ, ਇਸ ਤਰ੍ਹਾਂ ਦੀ ਗਲੈਰਨ ਲਾ ਕੇ ਮੂਹਰਲਾ ਹਿੱਸਾ ਲਾਇਆ ਹੁੰਦਾ, ਤੇ ਪਰ ਇੱਧਰ ਇੰਨੀ ਕੁ ਮਜ਼ਬੂਤੀ ਕੀਤੀ ਆ ਵੀਰ ਦੀ, ਮੂਹਰੇ ਪ੍ਰੋਪਰ ਚੈਨਲ ਜਿਹੜੇ ਆਪਾਂ ਘਰਾਂ ਦੇ ਵਿੱਚ ਛੱਡਾਂ ਦੇ ਥੱਲੇ ਨਹੀਂ ਪਾਏ ਹੁੰਦੇਗੇ, ਉਹ ਕੁਆਲਿਟੀ ਦਾ ਚੈਨਲ ਲੱਗਾ ਹੋਇਆਗਾ।
ਹਾਂ, ਉੱਤੇ ਲਾਓ।
ਤੇ ਵਿੱਚ ਬੋਰਡ ਜਿਹੜਾ ਵੀਰ ਕਹਿੰਦਾ ਵੀ 5-7 ਸਾਲ ਤੱਕ ਇੱਧਰ ਹੀ ਨਹੀਂ ਗਲਦਾਗਾ। ਤੇ ਇਦੋਂ ਬਿਨਾਂ ਵੀਰ ਰੇਹੜੀਆਂ ਤੋਂ ਬਿਨਾਂ ਹੋਰ ਆਪਣਾ ਕਾਹਦਾ ਕੰਮ ਆ ਇੱਥੇ?
ਰੇਹੜੀਆਂ ਤੋਂ ਬਿਨਾਂ ਵੀਰੇ ਆਪਾਂ ਝੂਲੇ ਵੀ ਬਣਾਉਣੇ ਆ, ਅੱਗੇ ਇੱਥੇ ਪਏ ਸੀ, ਉਹ ਵਿਕ ਗਏ ਆ।
ਠੀਕ ਆ। ਠੀਕ ਆ ਜੀ।
ਤੇ ਹਰ ਵਾਰ ਬਣਾਉਣੇ ਵਿਕ ਜਾਂਦੇ ਆ, ਥੋੜ੍ਹਾ ਟਾਈਮ ਕੱਢਦੇ ਆ।
ਹੂੰ।
ਤੇ ਗੇਟ ਗਰਿੱਲਾਂ ਦਾ ਵੀ ਅਸੀਂ ਕਰਦੇ ਆ, ਤੇ ਰੇਲਿੰਗ ਵੀ ਲਾਉਣੇ ਆ ਸਟੀਲ ਦੀ, ਸਟੀਲ ਦੇ ਗੇਟ ਵੀ ਬਣਾਉਣੇ ਆ, ਸਟੀਲ ਦੇ ਜੰਗਲੇ ਵੀ ਬਣਾਉਣੇ ਆ।
ਠੀਕ ਆ ਜੀ। ਠੀਕ ਆ। ਠੀਕ ਆ। ਹਾਂ,
ਹਾਂਜੀ, ਇਹ ਸਾਰਾ ਹੀ ਕਰਦੇ ਆ ਤਕਰੀਬਨ।
ਠੀਕ ਆ।
ਹਾਂਜੀ
ਜੇ ਮੰਨ ਲਾ ਵੀ ਕਈ ਵਾਰੀ ਪਤਾ ਕੀ ਹੁੰਦਾ, ਕਿਸੇ ਦਾ ਮੂਡ ਜਿਹਾ ਬਣਿਆ ਹੁੰਦਾ ਵੀ ਅੱਜ ਪੈਸੇ ਲਾਉਣੇ ਆ ਹਨਾ, ਤੇ ਆਪਣੇ ਕੋਲੇ ਬਣੀਆਂ ਬਣਾਈਆਂ ਤਿਆਰ ਵੀ ਮਿਲ ਜਾਂਦੀਆਂ।
ਹਾਂਜੀ ਹਾਂਜੀ। ਬਸ ਹੁਣ ਤਿਆਰ ਕਰ ਦੇਣੀ ਆ ਜੀ, ਅੱਜ ਤਿਆਰ ਕਰਕੇ ਹਟੇ ਆ। ਇਹਨੂੰ ਹੁੱਕ ਹੁੱਕ ਲਾ ਕੇ ਕੰਪਲੀਟ ਕੀਤੀ, ਅੱਜ ਇਹ ਜਾਊਗੀ, ਵੀਰ ਲੈ ਜਾਊਗਾ।
ਠੀਕ ਆ ਜੀ। ਠੀਕ ਆ ਜੀ।
ਤੇ ਉਸ ਤੋਂ ਬਾਅਦ ਇੱਕ ਰੇਹੜੀ ਉਹ 3 5 ਦੀ ਸ਼ੁਰੂ ਕੀਤੀ ਆ।
ਠੀਕ ਆ ਜੀ।
ਤੇ ਦੋ ਅਸੀਂ ਹੋਰ ਸ਼ੁਰੂ ਕਰ ਦੇਣੀਆਂ ਵਾ ਜਿਹੜੀਆਂ।
ਠੀਕ ਆ ਜੀ। ਮੰਨ ਕੇ ਚੱਲੋ ਬਈ ਜੇ ਕੋਈ 2-3 ਦਿਨਾਂ ਬਾਅਦ ਅੱਜ ਤੋਂ ਆਉਂਦਾ, ਉਹਨਾਂ ਨੂੰ ਬਣੀ ਬਣਾਈ ਤਿਆਰ ਮਿਲ ਜੂਗੀ ਚੀਜ਼?
ਹਾਂ, ਤੀਜੇ ਦਿਨ ਮਿਲ ਜੂਗੀ, ਹਾਂਜੀ, ਫੋਨ ਲਾ ਕੇ ਆ ਜਾਵੇ।
ਠੀਕ ਆ ਜੀ। ਤੇ ਜੇ ਕਿਸੇ ਨੇ ਸਪੈਸ਼ਲ ਬਣਾਉਣੀ ਹੋਵੇ, ਉਹਦੇ ਲਈ ਕਿੰਨੇ ਕੁ ਦਿਨ ਚਾਹੀਦੇ? ਜਿਵੇਂ ਆਪਾਂ ਸਪੈਸ਼ਲ ਵੱਡਾ ਸਾਈਜ਼ ਬਣਾਇਆ, ਮਟੀਰੀਅਲ ਵੀ ਭਾਰਾ ਲਾਇਆ ਇਹਦੇ ਤੇ ਹਨਾ ਸਾਰਾ, ਤੇ ਜੇ ਉਵੇਂ ਕਿਸੇ ਨੇ ਤਿਆਰ ਕਰਾਉਣੀ ਹੋਵੇ ਸਾਈ ਤੇ?
ਹਾਂਜੀ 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 ਹਾਂਜੀ। ਉਹ ਵੀ 6-7 ਦਿਨ ਲੱਗ ਜਾਂਦੇ ਆ, ਅਗਲਾ ਪਹਿਲਾਂ ਦੱਸ ਦੇ ਫੋਨ ਲਾ ਕੇ।
6-7 ਦਿਨ। ਠੀਕ ਆ। ਤੇ ਇਹਦੇ ਵਿੱਚ ਵਜਨ ਕਿੰਨਾ ਕੁ ਪਾ ਸਕਦੇ ਬਈ? ਜਿਵੇਂ ਆਪਾਂ ਪੱਠੇ ਤਾਂ ਲਿਆਉਣੇ ਆ, ਕਈ ਵਾਰੀ ਕੀ ਹੁੰਦਾ ਵੀ ਆਪਾਂ ਖੇਤ ਕੋਈ ਰੇਹ ਵੀ ਲੈ ਕੇ ਜਾਣੀ ਆ, ਕਈ ਵਾਰੀ ਕੋਈ ਬਾਜ਼ਾਰ ਚੋਂ ਹਨਾ, ਕਿਵੇਂ 10-15 ਪਸ਼ੂ ਰੱਖੇ ਅਗਲੇ ਨੇ, 8-10 ਕੁਆਂਟਲ ਫੀਡ ਵੀ ਰੱਖ ਕੇ ਲਿਆਉਣੀ ਹੋਵੇ, ਕਿੰਨਾ ਕੁ ਵਜਨ ਝੱਲ ਜਾਂਦੀ ਆ ਇਹ?
ਹਾਂਜੀ ਹਾਂਜੀ। ਇਹ ਤੇ 7-8 ਕੁਇੰਟਲ ਆਪਾਂ ਲੱਦ ਸਕਦੇ ਹਾਂ, ਜਿਹੜੀ 6 ਬਾਈ 3.5 ਦੀ ਆ।
7-8 ਕੁਆਂਟਲ। ਠੀਕ ਆ ਜੀ।
ਬਾਕੀ ਤੁਹਾਡੇ ਮੋਟਰਸਾਈਕਲ 'ਤੇ ਜਾਨ ਚਾਹੀਦੀ ਆ, ਲੱਦ ਦਾ ਜਿੰਨਾ ਮਰਜ਼ੀ ਲਓ।
ਹਾਂ, ਠੀਕ। 7 ਕੁਆਂਟਲ ਵੀ ਕਹਿ ਲਈਏ ਤਾਂ ਬਈ 14-15 ਬੋਰੀਆਂ ਇਹਦੇ ਵਿੱਚ ਆ ਜਾਣੀਆਂ ਵਧੀਆ ਹਨਾ, ਫੀਡ ਵਾਲੀਆਂ 50 ਕਿਲੋ ਦੀ ਬੋਰੀ ਹੁੰਦੀ ਆ।
ਹਾਂਜੀ ਹਾਂਜੀ। ਤੇ ਜਿਹੜੀ ਦੂਜੀ ਹੈਗੀ ਆ 3 ਬਾਈ 5 ਦਾ ਸਾਈਜ਼ ਆ, ਉਹ 4-5 ਕੁਇੰਟਲ ਉਹ 'ਤੇ ਲੈ ਸਕਦੇ ਆ, ਕਿਉਂਕਿ ਉਹਦੀ ਬਾਡੀ ਛੋਟੀ ਹੁੰਦੀ ਹੈ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ।
ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਤੇ ਉਹਦਾ ਮਾਣ ਤਾਣ ਬੰਦੇ ਦਾ?
ਹਾਂ, ਮਾਨਤਾਨ ਕਰ ਦਿਆਂਗੇ ਥੋੜ੍ਹਾ ਬਹੁਤ।
ਠੀਕ ਆ ਜੀ। ਤੇ ਬਾਕੀ ਬਾਈ ਦਾ ਇੱਕ ਵਾਰੀ ਤੁਹਾਨੂੰ ਨੰਬਰ ਮੈਂ ਦੁਕਾਨ ਦੇ ਉੱਪਰ ਲਿਖਿਆ ਵੀ ਦਿਖਾ ਦਿੰਦਾ ਹਨਾ। ਤੇ ਜਿਹੜੇ ਵੀ ਕਿਸੇ ਕਿਸਾਨ ਭਰਾ ਨੇ ਪੱਠਿਆਂ ਦੇ ਲਈ ਆਪਣੀ ਰੇਹੜੀ ਬਣਾਉਣੀ ਹੋਵੇ ਜਾਂ ਖੇਤ ਆਪਣਾ ਕੋਈ ਯੂਰੀਆ ਵਗੈਰਾ ਜਾਂ ਕੋਈ ਵੀ ਰੇਹ ਵਗੈਰਾ ਲੈ ਕੇ ਆਉਣੀ, ਜਾਂ ਸ਼ਹਿਰ ਤੋਂ ਆਪਾਂ ਫਾਰਮ ਦੇ ਲਈ ਫੀਡ ਲੈ ਕੇ ਆਉਣੀ ਆ, ਜਾਂ ਕੋਈ ਵੀ ਸਮਾਨ ਲੈ ਕੇ ਆਉਣਾ, ਮੋਟਰਸਾਈਕਲ ਪਿੱਛੇ ਪੈਣ ਵਾਲੀ ਬਾਈ ਟਰਾਲੀ ਬਣਾ ਕੇ ਦਿੰਦਾ, 2 ਟਾਇਰਾਂ ਵਾਲੀ ਤੇ 3 ਟਾਇਰਾਂ ਵਾਲੀ ਦੋਨੇ, ਜਿਹੜੀ ਵੀ ਤੁਸੀਂ ਚਾਹੋ ਉਦਾਂ ਦੀ ਬਾਈ ਤਿਆਰ ਕਰਕੇ ਦੇ ਦੂਗਾ। ਤੇ ਨੰਬਰ ਬਾਈ ਹੁਣਾਂ ਦਾ ਤੁਹਾਨੂੰ ਸਾਹਮਣੇ ਨਜ਼ਰ ਆਉਂਦਾ ਹੋਊਗਾ ਤੇ ਡਿਸਪਲੇ ਤੇ ਵੀ ਚੱਲਦੇ ਆ। ਜਿਹੜੇ ਵੀ ਕਿਸੇ ਕਿਸਾਨ ਭਰਾ ਨੇ ਮੋਗੇ ਸ਼ਹਿਰ ਦੇ ਵਿੱਚ ਰੇਹੜੀ ਬਣਾਉਣੀ ਹੋਵੇ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਧੰਨਵਾਦ।